8 ਕਿਲੋ ਦੁੱਧ ਬਾਈ।
ਹਾਂ।
ਤੇ ਤਾਜੀ ਸੂਈ ਵੀ। ਤੇ ਕੀ ਰੇਟ 'ਚ ਦੇਣੀ ਆਪਾਂ?
ਤਾਜੀ ਸੂਈ। 66000 ਰੁਪਏ ਚ 100 ਕਿਲੋਮੀਟਰ ਆਰਡਰ ਕਰ ਪਹੁੰਚ ਕਰ ਦੇਣੀ। ਮੇਰਾ ਬਾਈ ਕਸਾਈ ਵਾਲਾ ਫੋਨ ਨਾ ਲਾਵੇ, ਟਾਈਮ ਪਾਸ ਵਾਲਾ।
10 ਕਿਲੋ ਦੁੱਧ।
ਹਾਂਜੀ।
ਤੇ ਕੀ ਭਾਅ 'ਚ ਦੇਣੀ ਆਪਾਂ ਇਹ?
ਇਹ 33,000 ਰੁਪਏ ਚ 100 ਕਿਲੋਮੀਟਰ ਵਾਟ ਤੱਕ ਪਹੁੰਚ ਕਰ ਦੇਣੀ ਹੈ ਜੀ।
ਲਓ ਜੀ।
ਬਾਈ ਜੀ, ਦੁੱਧ 14 ਕਿਲੋ ਕੋਈ ਵੀ ਮੇਰਾ ਭੈਣ ਭਰਾ ਚੋ ਕੇ ਲੈ ਜੇ।
ਠੀਕ ਹੈ ਬਾਈ।
ਚਵਾ ਪਸਮਾ ਥਣ ਭਾਂਡੇ ਵੱਲੋਂ ਇੱਕ ਨੰਬਰ ਹੈ ਜੀ। 30,000 ਰੁਪਏ ਚ 100 ਕਿਲੋਮੀਟਰ ਵਾਟ ਤੱਕ ਪਹੁੰਚ ਕਰ ਦੇਣੀ ਹੈ।
ਬਸ ਠੀਕ ਹੈ।
ਠੀਕ ਆ, ਥੋੜੀ ਹਾਂ, ਢੂਈ ਚੱਕਦੀ ਆ।
ਇਹ ਬਾਈ ਨੇ ਦੱਸਤਾ ਵੀ ਢੂਈ ਬਾਰੇ ਹਨਾ। ਉਹ ਬਾਈ ਨੇ ਦੋ ਵਾਰੀ ਬੋਲਤਾ ਵੀ ਕੋਈ ਸੱਜਣ।
ਬਾਈ ਜੀ, 10 ਕਿਲੋ ਪੂਰਾ ਕੰਡੇ ਤੇ ਜੋਖਣ ਵਾਲਾ ਦੁੱਧ ਆ ਜੀ।
14 ਕਿਲੋ ਦੁੱਧ ਦੇ ਹਿਸਾਬ ਨਾਲ ਇਹ ਆਪਾਂ ਕਿੰਨੇ ਦੀ ਦੇਣੀ ਆ ਮਨਜਿੰਦਰ ਬਾਈ?
ਇਹ 30,000 ਚ 100 ਕਿਲੋਮੀਟਰ ਵਾਟ ਤੱਕ ਪਹੁੰਚ ਕਰ ਦਾਂਗੇ।
ਪਹੁੰਚ। ਮਨਜਿੰਦਰ ਬਾਈ, 8 ਕਿਲੋ ਦੁੱਧ ਦੇ ਹਿਸਾਬ ਨਾਲ ਆਪਾਂ ਵੀ ਦੇਣੀ ਕਿੰਨੇ ਦੀ ਹੈ ਬਾਈ ਇਹ?
ਇਹ 66,000 ਰੁਪਏ ਚ 100 ਕਿਲੋਮੀਟਰ ਵਾਟ ਪਹੁੰਚ ਕਰ ਦਾਂਗੇ।
ਇਹ 33,000 ਜਾਣਾ ਦੁੱਧ ਦੇ ਥੱਲੇ 10 ਲੀਟਰ ਹਨਾ।
33,000 ਚ ਹਾਂ 10 ਕਿਲੋ ਜੀ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫਿਰ ਪਹੁੰਚੇ ਆ ਵੀਰੇ ਮਨਜਿੰਦਰ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਇਹ ਚੋਟੀਆਂ ਕਲਾਂ, ਤਹਿਸੀਲ ਬਾਈ ਨੂੰ ਪੈਂਦੀ ਹੈ ਮੋਗਾ ਤੇ ਜ਼ਿਲ੍ਹਾ ਵੀ ਮੋਗਾ, ਤਲਵੰਡੀ ਭਾਈ ਦਾ ਏਰੀਆ ਆ ਜਾਂਦਾ ਏ। ਤੇ ਅਕਸਰ ਹੀ ਆਪਣੇ ਚੈਨਲ ਦੇ ਉੱਪਰ ਬਾਈ ਦੇ ਫਾਰਮ ਤੋਂ ਵੀਡੀਓ ਬਣਾਉਂਦੇ ਰਹਿੰਦੇ ਆ। ਬਾਈ ਕੋਲੇ ਬਿਲਕੁਲ ਜਾਇਜ਼ ਜਿਹੇ ਰੇਟ ਦੇ ਜਿਹੜੇ ਜਾਨਵਰ ਹੁੰਦੇ ਆ, ਜਿਵੇਂ ਦਾ ਜਾਨਵਰ ਹੁੰਦਾ ਉਦਾਂ ਦਾ ਹੀ ਰੇਟ ਹੁੰਦਾ ਏ। ਅੱਜ ਵਾਲੇ ਜਿਹੜੇ ਤਿੰਨੇ ਜਾਨਵਰ ਆ, ਤਿੰਨਾਂ ਦੇ ਰੇਟ ਬਿਲਕੁਲ ਜਾਇਜ਼ ਆ। ਦੁੱਧ ਬਾਈ ਕਹਿੰਦਾ ਤਿਆਰ ਆ। ਸਾਰੀ ਜਾਣਕਾਰੀ ਆਪਾਂ ਆਪਣੇ ਮਨਜਿੰਦਰ ਤੋਂ ਲੈਂਦੇ ਆ। ਮਨਜਿੰਦਰ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜਿਹੜੇ ਆਪਣੇ ਚੈਨਲ ਨਾਲ ਜੁੜੇ ਆ ਜੀ।
ਤੇ ਮਨਜਿੰਦਰ ਬਾਈ, ਸਭ ਤੋਂ ਪਹਿਲਾਂ ਜਿਵੇਂ ਮੈਂ ਦੱਸੀ ਤਾਂ ਅੱਜ ਆਪਣੇ ਰੇਟ ਹੈਗਾ ਨਾਰਮਲ ਬਾਈ ਹਨਾ?
ਹਾਂ, ਜਮਾਂ ਜਾਇਜ਼ ਆ ਜੀ।
ਸਭ ਤੋਂ ਪਹਿਲਾਂ ਬਾਈ ਇਹ ਝੋਟੀ ਬਾਰੇ ਦੱਸ ਦਈਏ ਬਾਈ, ਕਿੰਨੇ ਕ ਟਾਈਮ ਦਾ ਸੂਆ ਏ, ਕਿੰਨਾ ਦੁੱਧ ਤਿਆਰ ਆ ਤੇ ਕਿੰਨਵੇਂ ਸੂਏ ਸੂਈ ਵੀ ਆ ਬਾਈ ਇਹ?
ਬਾਈ ਜੀ, ਪਹਿਲਾ ਸੂਆ ਸੂਈ ਆ, ਦੰਦੋਂ ਚੌਗੀ ਛਿੱਗੀ ਹੋਊਗੀ, ਇਹ ਪੱਟ ਕੇ ਨਹੀਂ ਵੇਖਿਆ ਮੈਂ ਤੁਹਾਨੂੰ ਆਖਿਆ ਮੂੰਹ ਨੀ ਫੜਾਇਆ ਨੇ।
ਠੀਕ ਹੈ ਬਾਈ। ਠੀਕ ਠੀਕ ਹੈ ਬਾਈ।
ਤੇ ਦੁੱਧ 9 ਕਿਲੋ ਰੈਡੀ ਆ ਜਿਹੜਾ ਆਪਣੇ ਘਰੇ ਚੋ ਲੈਣਾ।
ਠੀਕ ਹੈ ਬਾਈ।
ਚਵਾ ਪਸਮਾ ਦੀ ਐ ਸਰਾ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ।
ਠੀਕ ਹੈ ਬਾਈ। ਠੀਕ ਹੈ ਬਾਈ।
ਤੇ ਦੁੱਧ ਬਣ ਕੇ ਹੋਰ ਕਿਲੋ ਖੰਡ ਚੜ ਸਕਦੀ ਆ। ਕੋਈ ਆਨਲਾਈਨ ਲਊਗਾ, ਉਹਨੂੰ ਆਪਾਂ 8 ਕਿਲੋ ਦੀ ਗਾਰੰਟੀ ਦੇਵਾਂਗੇ।
ਠੀਕ ਹੈ। ਮਨਜਿੰਦਰ ਬਾਈ, 8 ਕਿਲੋ ਦੁੱਧ ਦੇ ਹਿਸਾਬ ਨਾਲ ਆਪਾਂ ਵੀ ਦੇਣੀ ਕਿੰਨੇ ਦੀ ਹੈ ਬਾਈ ਇਹ?
ਇਹ 66,000 ਰੁਪਏ ਦੇ 100 ਕਿਲੋਮੀਟਰ ਵਾਟ ਪਹੁੰਚ ਕਰ ਦਾਂਗੇ। ਕੋਈ ਕਮੀ ਨਹੀਂ ਝੋਟੀ 'ਚ ਬਾਈ, ਇੱਕ ਕਮੀ ਆ ਬਸ, ਥੋੜਾ ਕੱਦ ਨਿੱਕਾ।
ਕੱਦ ਨਿੱਕਾ ਹੈ ਹਨਾ।
ਠੀਕ ਆ, ਮੁੜ ਕੇ ਮੇਰਾ ਭਰਾ ਕੋਈ ਆਨਲਾਈਨ ਲੈ ਲਓ ਜਾਂ ਕੋਲੇ ਆ ਕੇ ਕਹਿ ਦੇਵੇ ਬਈ ਯਾਰ ਸਾਡੀ ਸਾਈ ਪਈ ਆ, ਕੱਦ ਨਿੱਕਾ, ਉਹ ਕੰਮ ਨਾ ਕਰੇ।
ਹਾਂ
ਕੱਦ ਆਮ ਮੱਝ ਨਾਲੋਂ ਛੋਟਾ ਥੋੜਾ ਜਿਹਾ।
ਬਾਈ ਮਨਜਿੰਦਰ, ਜੇ ਜਿਹੜੇ ਹਿਸਾਬ ਨਾਲ 8-9 ਕਿਲੋ ਦੁੱਧ, ਜੇ ਕੱਦ ਹੁੰਦਾ ਤੇ ਝੋਟੀ ਫਿਰ ਬਾਈ ਲੱਖੋਂ ਬਾਹਰ ਜਾਂਦੀ ਹੈ ਨਾ।
ਬਾਈ ਜੀ, ਤੋਕੜ ਮੱਝ ਵੀ ਮੰਨ ਕੇ 60 70 ਦੀ ਵਿਕਦੀ ਆ ਹੈ, ਇਹ ਸੱਜਰ ਆ ਮੱਝ।
ਹਾਂ ਬਿਲਕੁਲ, ਸੱਜਰ ਰਾਜੂ ਤੋਰੀ ਬਾਈ ਇਹਨੂੰ ਕਰੀ ਹਨਾ, ਤੇ ਉਹ ਚੀਜ਼ ਬਾਈ ਨੇ ਦੱਸਤੀ ਹੈ।
ਹਾਂ,
ਬਾਕੀ ਫੇਸ ਫੂਸ ਤੋਂ ਦੇਖ ਲਓ ਨਾ,
ਬੱਚਾ ਮਗਰ ਕੱਟਾ ਵਾ, 10 ਦਿਨ ਸੂਈ ਨੂੰ ਹੋ ਗਿਆ, ਕਿਸੇ ਪਾਸੇ ਕੋਈ ਅਤਰਾ ਹੈ ਨਹੀਂਗਾ।
ਬਿਲਕੁਲ ਯਾਨੀ ਕਿ ਦੁੱਧ ਬਣਿਆ ਵਿਆਹ, ਕੋਈ ਬਾਹਲੀ ਮਿਹਨਤ ਨਹੀਂ ਕਰਨੀ ਪੈਣੀ ਕਿ ਨਹੀਂ ਜਾਂਦੇ ਸਕਾਂ ਦੀ।
ਹਾਂ ਹਾਂਜੀ, ਧਾਰ ਪੋਲੀ ਆ।
ਇਹ ਬਸ ਜਿਹੜੀ ਚੀਜ਼ ਬਾਈ ਨੇ ਦੱਸਤੀ ਹੈ ਵੀ ਹਾਂ ਥੋੜਾ ਜਿਹਾ ਬਾਈ ਕਹਿੰਦਾ ਵੀ ਕੱਦ ਛੋਟਾ ਏ, ਹੋਰ ਇਹਦੇ 'ਚ ਕੋਈ ਬਾਈ।
ਆ ਥੋੜਾ ਹੁਣ ਬੱਚਾ ਲੱਗ ਗਿਆ ਸੀ, ਧਾਰਾਂ ਪਾਈ ਖੜੀ ਆ।
ਬਾਕੀ ਥਣ ਸੋਹਣਾ ਲੱਗਿਆ ਜੇ ਆਪਾਂ ਕਹਿ ਦਈਏ ਕਿ ਨਹੀਂ, ਤੇ ਜਿਹੜੇ ਹਿਸਾਬ ਨਾਲ ਥਣ ਆ ਮਨਜਿੰਦਰ, ਚਵਾਈ ਵੀ ਸੋਹਣੀ ਹੋਊਗੀ ਬਾਈ ਹਨਾ।
ਰੋਕ ਲਈ ਬਾਈ। ਹਾਂ, ਥਣ ਥਣ ਚਵਾਈ ਹੋਈ ਓਕੇ ਆ। ਹਾਂ
ਤੇ
ਬਾਈ ਜੀ, ਜੇ ਕਿਤੇ ਇਹੀ ਝੋਟੀ ਨੂੰ ਕਾਹਤੋਂ ਨਾ ਭਲਾ ਦੋ ਮੁੱਲ ਕਰ ਲੈਂਦੇ, ਕਿਉਂਕਿ ਥੱਲੋਂ ਬਹੁਤ ਥਣ ਭਾਂਡੇ ਵੱਲੋਂ, ਸਿੰਗ ਵੱਲੋਂ, ਬੂਥੀ ਵੱਲੋਂ।
ਥਣ ਦੇ ਹਿਸਾਬ ਨਾਲ ਬਾਈ ਸਾਰਾ ਕੁਝ ਹੀ ਆ ਹਨਾ।
ਹਾਂ।
ਤੇ ਮਨਜਿੰਦਰ ਬਾਈ, ਦੂਸਰੇ ਨੰਬਰ ਵਾਲੀ ਬਾਰੇ ਦੱਸ ਦੀਂ ਬਾਈ, ਇਹਦੀ ਕਰਮ ਵਾਲੀ ਦੀ ਬਾਈ ਕੀ ਡਿਟੇਲ ਹੈ ਇਹਦੀ?
ਬਾਈ ਇਹ ਥੱਲੇ 14 ਕਿਲੋ ਦੁੱਧ ਹੈ ਜੀ।
ਠੀਕ ਆ ਬਾਈ।
ਤੇ ਸੂਈ ਨੂੰ 1.5 ਕੁ ਮਹੀਨਾ ਹੋ ਗਿਆ।
ਕਿੰਨਵਾਂ ਸੂਆ ਦੱਸਿਆ ਬਾਈ ਉਹਨਾਂ ਨੇ?
ਇਹ ਤੀਜਾ ਕੁ ਸੂਆ ਹੈਗੀ ਹੈ ਜੀ।
ਤੀਜਾ ਸੂਆ।
ਹਾਂ, ਤੋਰ ਦੀ ਬਾਈ।
ਬਾਈ 14 ਕਿਲੋ ਦੁੱਧ ਦੇ ਹਿਸਾਬ ਨਾਲ ਇਹ ਆਪਾਂ ਕਿੰਨੇ ਦੇਣੀ ਆ ਮਨਜਿੰਦਰ ਬਾਈ?
ਇਹ 30,000 ਚ 100 ਕਿਲੋਮੀਟਰ ਆਰਡਰ ਕਰ ਪਹੁੰਚ ਕਰ ਦਾਂਗੇ।
ਪਹੁੰਚ ਹੋ ਜੂਗੀ ਹਨਾ।
ਹਾਂ, ਪਰ ਮੰਨ ਕੇ ਚੱਲੋ ਇਹ ਸੇਵਾ ਸੁਵਾ ਕਰ ਦੁੱਧ ਤਾਂ ਹੋਰ ਵਾਜੂਗੀ।
ਠੀਕ ਆ ਬਾਈ,
ਅਗਲੇ ਨੇ ਟੀਕਾ ਭਰਾਇਆ ਸੀਗਾ ਤੇ ਪਰ ਨਹੀਂ ਰਹੀਗੀ।
ਠੀਕ ਆ ਨਾ ਬਾਈ।
ਹਾਂ, ਤਾਰਾਂ ਫੇਰ ਕਰੀ ਜਾਂਦੇ।
ਉਹ ਕੱਦ ਕੁੱਦ ਵੱਡਿਆ ਹਨਾ। ਬਾਕੀ ਆਹ ਚੀਜ਼ ਬਾਈ ਨੇ ਦੱਸਿਆ ਵੀ ਇਹਦੀ ਢੂਈ ਚ ਜਿਹੜਾ ਆਹ ਚੀਜ਼ ਹੈਗੀ ਆ ਹਨਾ।
ਕੱਦ ਵੱਡਾ। ਹਾਂ, ਆ ਸਪਰਿੰਗ ਜਿਹਾ ਹੈਗਾ ਮਾੜਾ, ਤੁਰਦੀ ਆ, ਇਹਨੂੰ ਕੋਈ ਚੱਕਰ ਨਹੀਂਗਾ ਵੈਸੇ।
ਤੇ ਹਾਂ, ਕੋਈ ਬੰਦਾ ਬਾਅਦ ਚ ਕਵੇ ਆ ਕੇ ਹਨਾ।
ਆ ਮਗਰਲਾ ਨਹੁੰ ਜ਼ਿਆਦੇ ਵਧੀਆ, ਇੱਕ ਵਧਾਵਾਂਗੇ ਅੱਜ।
ਹਾਂ, ਬਸ ਰਾਜੂ ਮੋੜ ਲਈ ਬਾਈ ਇਹਨੂੰ। ਤੇ ਆਹ ਚੀਜ਼ ਬਾਈ ਨੇ ਇਹਦਾ ਮਤਲਬ ਇਹ ਸੀ ਤੋਰਾ ਦਿਖਾਉਣ ਦਾ ਮਤਲਬ ਤੇ ਇੱਕ ਤਾਂ ਪਸ਼ੂ ਦਾ ਉਹ ਪਤਾ ਲੱਗ ਜਾਂਦਾ ਹਨਾ। ਬਾਅਦ ਕਈ ਵਾਰੀ ਮਨਜਿੰਦਰ ਬਾਈ ਬੰਦਾ ਨੇੜੇ ਆ ਕੇ ਨਕਾਤੀ ਮਾਰੇ ਹਨਾ ਵੀ ਆਹ ਚੀਜ਼ ਆ।
ਲਿਆ ਬਾਈ। ਹਾਂ, ਫਾਇਦਾ ਨਹੀਂ ਕੋਈ ਬਾਈ, ਜਿਹੜੀ ਚੀਜ਼ ਹੋਗੀ ਆਪਾਂ ਦੱਸਾਂਗੇ।
ਹਾਂ, ਥੋੜਾ ਜਿਹਾ ਜਾਣੀ ਕਿ ਪੈਰ ਤੋਂ ਕਰਦੀ ਆ ਹਨਾ, ਉਹਦੀ ਨਹੁੰ ਨੂੰ ਬਣ ਗਿਆ ਫਿਰ ਸਹੀ ਹੋ ਜੂਗੀ।
ਹਾਂਜੀ,
ਬਾਕੀ ਮਨਜਿੰਦਰ ਨੂੰ ਥੋੜੀ ਜਿਹੀ ਗੌਰ ਘੱਟ ਵਾਲੇ ਬੰਦੇ ਕੋਲੋਂ ਆਈ ਹੈ ਕਿ ਨਹੀਂ?
ਘੱਟ ਗੌਰ ਬਾਈ, ਆਈ ਤਾਂ ਬਹੁਤ ਮਹਿੰਗੀ ਸੀਗੀ, ਬੰਦੇ ਦਾ ਉਹਦਾ ਹੀ ਮਨ ਅੱਕ ਗਿਆ, ਜਿੰਨੀ ਮਹਿੰਗੀ ਦੱਸਦੀ ਹੈ ਅਗਲੇ ਨੇ ਯਕੀਨ ਨਹੀਂ ਮੰਨਣਾ।
ਠੀਕ ਆ, ਠੀਕ ਆ ਬਾਈ, ਠੀਕ ਆ ਨਾ ਬਾਈ।
ਹਾਂ,
ਇਹ ਮਨਜਿੰਦਰ ਆਪਾਂ 30,000 ਚ 100 ਕਿਲੋਮੀਟਰ।
100 ਕਿਲੋਮੀਟਰ ਵੜ ਕੇ ਪਹੁੰਚ।
ਤੇ ਮਨਜਿੰਦਰ ਬਾਈ ਉਹ ਦੂਸਰੀ ਬਾਰੇ ਦੱਸ ਦਈਏ ਨਾ, ਇੱਕ ਤਾਂ ਉਹਦਾ ਰੰਗ ਬੜਾ ਸੋਹਣਾ ਬਾਈ ਹਨਾ, ਬਾਕੀ ਊਂ ਵੀ ਐਨ ਜਾਨ ਚ ਪਈ ਆ ਬਾਈ।
ਬਾਈ ਜੀ ਰੰਗ ਵੀ ਸੋਹਣਾ, ਦੁੱਧ ਵੀ ਬਹੁਤ ਚੰਗਾ, ਪੀਣ ਚ ਮਿੱਠਾ ਵਾ, ਦੁੱਧ ਚਿੱਟਾ ਵਾ, ਸੰਘਣਾ ਬਹੁਤ ਆ।
ਠੀਕ ਆ ਬਾਈ, ਠੀਕ ਆ ਬਾਈ।
ਹਾਂ, 10 ਕਿਲੋ ਪੂਰਾ ਰੈਡੀ ਹੈ ਜੀ।
ਮਨਜਿੰਦਰ ਕਿੰਨਾ ਦੁੱਧ ਤਿਆਰ ਹੈ ਥੱਲੇ ਬਾਈ? 10 ਕਿਲੋ ਦੁੱਧ ਦੇ ਹਿਸਾਬ ਨਾਲ ਬਾਈ ਇਹ ਆਪਾਂ ਕਿੰਨੇ ਦੀ ਦੇਣੀ ਆ ਅੱਜ ਬਾਈ?
ਇਹ 33,000 ਚ 100 ਕਿਲੋਮੀਟਰ ਵਾਟ ਤੋਂ ਪਹੁੰਚ ਕਰ ਦਾਂਗੇ ਜੀ।
ਇਹਦੀ ਵੀ ਪਹੁੰਚ ਹੋ ਜੂਗੀ ਹਨਾ ਬਾਈ।
ਕਿਸੇ ਪਾਸੇ ਕੋਈ ਅਸਤਰਾ ਹੈ ਨਹੀਂ
ਚੋਣ ਥਣ ਥੁਣ ਦੇ ਹਿਸਾਬ ਨਾਲ ਚੋਣ ਬਹੁਤ ਸੋਹਣਾ ਹੋਊਗਾ ਨਾ।
ਬਾਈ ਜੀ, ਕਿਸੇ ਪਾਸੇ ਅਸਤਰਾ ਹੀ ਹੈ ਨਹੀਂਗਾ। ਹਾਂ, ਤੋਕੜ ਆ, ਟੀਕਾ ਟੂਕਾ ਕਿਵੇਂ ਆਖਰੀ ਕੁਛ ਨਹੀਂ ਭਰਾਇਆ ਭੁਰਾਇਆ ਜੀ, ਖਾਲੀ ਮੰਨ ਕੇ ਲਓ।
ਠੀਕ ਹੈ ਨਾ ਬਾਈ, ਠੀਕ ਆ ਨਾ ਬਾਈ, ਠੀਕ ਆ ਨਾ ਬਾਈ, ਇਹ
ਹਾਂ, ਆਈ ਸ਼ਹਿਰ ਚ ਪੈਂਦੀ ਆ।
ਠੀਕ ਆ ਨਾ ਬਾਈ,
ਜਿੱਦਣ 2 ਮਹੀਨੇ ਚੈੱਕ ਪਾਸ ਹੋ ਗਈ ਤੇ ਆਪਾਂ ਨੂੰ ਭਲਾ ਕੋਈ ਨਫੇ ਨਾ ਦੇ ਦੇਵੇ।
ਬਸ ਠੀਕ ਆ ਨਾ ਬਾਈ। ਬਾਈ ਕਹਿੰਦਾ ਵੀ ਜੇ ਚੈੱਕ ਪਾਸ ਕੋਈ ਬੰਦਾ ਹਨਾ ਉਹ ਫੇਰ ਆਪਾਂ ਵੀ ਲੈਣ ਦੇ। ਕਿਉਂਕਿ ਮਨਜਿੰਦਰ ਬਾਈ ਇਹ ਜਿਹੜੇ ਹਿਸਾਬ ਨਾਲ ਇਹਦਾ ਥਣ ਹਨਾ ਤੇ ਬਾਕੀ ਦੁੱਧ ਚੰਗਾ ਹੋਊਗਾ।
ਬਾਈ ਜੀ ਮੱਝਾਂ ਦੇ ਦੁੱਧ ਨੂੰ ਪਿੱਛੇ ਸਿੱਟਦੀ ਆ, ਇੰਨੇ ਦੁੱਧ ਵਾਲੀ 10 ਕਿਲੋ ਵਾਲੀ ਮੱਝ ਆਪਾਂ ਲੈਨੇ ਲੱਖੋਂ ਬਾਹਰ ਆਉਂਦੀ ਆ।
ਹਾਂ, ਇਹ ਆਪਾਂ ਬਾਈ 33,000 ਜਾਣਾ ਦੁੱਧ ਦੇ ਥੱਲੇ 10 ਲੀਟਰ ਹਨਾ।
33,000 ਚ। ਹਾਂ, 10 ਕਿਲੋ ਜੀ।
ਤੇ ਮਨਜਿੰਦਰ ਦੁੱਧ ਬਾਈ ਜਿਵੇਂ ਆਪਾਂ ਅੱਗੇ ਕਹਿੰਦੇ ਨੇ ਦੁੱਧ ਬੰਦਾ ਕੋਈ ਚੋ ਕੇ ਲਿਆ ਸਕਦਾ ਨਾ ਆਪਣੇ ਕੋਲੇ?
ਬਾਈ ਜੀ ਸਵੇਰੇ 7 ਵਜੇ ਆ ਜੇ, ਸ਼ਾਮ ਨੂੰ 7 ਵਜੇ ਆ ਜੇ, ਕੋਈ ਟੈਨਸ਼ਨ ਹੀ ਨਹੀਂ ਉਹ ਚੀਜ਼ ਦੀ।
ਠੀਕ ਆ ਨਾ ਬਾਈ, ਬਿਲਕੁਲ ਹਨਾ ਬਾਈ।
ਹਾਂ
ਮਨਜਿੰਦਰ ਬਾਈ ਕਈ ਵਾਰੀ ਗੱਲਬਾਤ ਕਰ ਦਿੰਦੇ ਨਾ ਸੱਜਣਾ, ਬਾਹਲੇ ਪੈਸੇ ਲਾ ਦਿੰਦੇ ਝੋਟੀ ਦੇ ਹਨਾ, ਜਿਹਨੇ ਬੱਚਾ ਲਿਆ ਹੋਇਆ ਸਾਰਾ ਕੁਝ ਕੀਤਾ ਹੋਇਆ ਹਨਾ,
ਬਾਈ ਜੀ ਕੋਈ ਇੱਕ ਪਾਸੇ ਪੈਸੇ ਦੀ ਕਮੀ ਹੈ ਨਹੀਂ, ਬਸ ਕੱਲਾ ਕੱਦ ਨਿੱਕਾ ਜੀ, ਹੋਰ ਕਿਸੇ ਪਾਸੇ ਝੋਟੀ ਕਮੀ ਨਹੀਂ ਗੀ।
ਕੱਦ ਨਿੱਕਾ ਹਨਾ। ਕਹਿਣ ਦਾ ਮਤਲਬ ਵੀ ਉਹਨੇ ਵੀ ਦੇਣਾ, ਉਹਨਾਂ ਨੇ ਵੀ 8-9 ਕਿੱਲੋ ਹੀ ਹੁੰਦਾ ਪਲੂਨ ਨੇ ਕਿ ਨਹੀਂ, ਉਹ ਚ ਕੋਈ ਬੱਚਾ ਲੈਣ ਵੇਲੇ ਹੋਰ ਕੋਈ ਹਨਾ 100 ਗੱਲਬਾਤ ਹੋ ਜਾਂਦੀ ਆ।
8-9 ਕਿਲੋ ਜੀ। ਹਾਂ, ਨਾ ਨਾ, ਜੇਰ ਜੂਰ ਦੀ ਸਾਰੇ ਕਾਸੇ ਦੀ ਗਾਰੰਟੀ ਹੈ ਜੀ ਆਪਣੀ, ਥਣਾਂ ਦੀ ਵੀ ਗਾਰੰਟੀ ਹੈ, ਕੱਲੇ ਕੱਲੇ ਕਿਸੇ ਥਾਂ ਤੇ ਦੁੱਧ ਦਾ ਫਰਕ ਹੋਵੇ, ਭੂਰ ਛਿੱਟਾ ਹੋਵੇ, ਵੱਧ ਘੱਟ ਹੋਵੇ, ਆਪਾਂ ਬੈਠੇ ਆ।
ਬਸ ਠੀਕ ਹੈ ਨਾ ਬਾਈ, ਬਸ ਠੀਕ।
ਬਾਕੀ ਕੋਈ ਬੁੱਢੀ ਠੇਰੀ ਨੀ ਗੀ, ਨਵੀਂ ਝੋਟੀ ਆ।
ਹਾਂ, ਉਹਦੇ ਥੱਲੇ ਰਾਜੂ ਚੋਣ ਲੱਗ ਗਿਆ, ਉਹਦੀਆਂ ਧਾਰਾਂ ਦਿਖਾ ਦਾਂਗੇ ਵੀ ਕਿੰਨਾ ਕੁ ਦੁੱਧ ਪਾਉਂਦੀ ਆ ਉਹ।
ਕੋਈ ਬੰਦਾ ਆ ਜਾਊਗਾ ਮੁੜਦਾ ਨਹੀਂਗਾ। ਬਾ ਕੱਲੀ ਕੱਦ ਵੱਲੋਂ ਨਾ ਕਹੇ, ਕੱਦ ਵੱਲੋਂ ਛੋਟੀ ਆ, ਹੋਰ ਪਾਸੋਂ ਲੇਵੇ ਭਾਂਡੇ ਵੱਲੋਂ ਆਪਣੀ ਗਾਰੰਟੀ ਹੋਊਗੀ।
ਹਾਂ ਹਾਂ ਬਈ ਇਹਦਾ ਵਿੱਤ ਵੀ ਓਨਾ ਕੀ, ਇਹਨੇ ਓਨੇ ਕੁ ਦਾਣੇ ਤੇ ਪਲੀ ਜਾਣਾ ਕਿ ਨਹੀਂ?
ਬਾਈ ਇੱਕ ਟੋਕਰੀ ਪੱਠਿਆਂ ਦੀ ਵਾਧੂ ਇਹਨੂੰ ਵਿਚਾਰੀ ਨੂੰ।
ਹਾਂ, ਬਸ ਦਾਣਾ ਦੂਣਾ ਪਈ ਜਾਵੇ ਕਿ ਨਹੀਂ।
ਹਾਂ
ਥਣ ਥਣ ਦੇਖੋ ਤੁਸੀਂ ਹਨਾ ਕਰਮ ਵਾਲੀ ਨੂੰ। ਬਾਕੀ ਮਨਜਿੰਦਰ ਬਾਈ, ਗਾਂ ਵਾਲੇ ਸੂਏ ਨੂੰ ਤਾਂ ਇਹ ਵੀ ਵਾਧੇ ਦਾ ਸੌਦਾ ਹੀ ਆ ਹਨਾ।
ਬਾਈ, ਮਾੜਾ ਮੋਟਾ ਹੋ ਸਕਦਾ ਕੱਦ ਨੂੰ ਫਰਕ ਪੈ ਜਾਏ, ਸੂਆ ਪਹਿਲਾਂ ਹੀ ਆ।
ਆ ਵੀ ਕੱਦ ਨਹੀਂ ਤਾਂ ਵਜਨ 'ਚ ਹੀ ਆ ਜਾਊਗੀ ਥੋੜਾ ਜਿਹਾ ਹੋਰ ਕਿ ਨਹੀਂ।
ਬਾਈ ਲਿਆਂਦੇ ਵੀ ਭੁੱਖ ਦੁੱਖ ਵਾਲੇ ਘਰੋਂ ਕੱਢ ਕੇ ਆ ਜਮਾਂ ਹੀ।
ਉਧਰੋਂ ਬਾਈ ਰਾਜੂ ਚੋਣ ਲੱਗ ਗਿਆ, ਉਹਦਾ ਵੀ ਆਪਾਂ ਵਿਖਾ ਦਾਂਗੇ। ਮਨਜਿੰਦਰ ਬਾਈ, ਚੋਣ ਬਹੁਤ ਸੋਹਣਾ ਜੇ ਆਪਾਂ ਗੱਲਬਾਤ ਕਰ ਲਈਏ ਹਨਾ।
ਬਹੁਤ ਜ਼ਿਆਦਾ ਬਾਈ, ਚੁਆਈ ਦਾ ਕੋਈ ਅੰਤ ਹੀ ਨਹੀਂ। ਜੇ ਕੋਈ ਕਮੀ ਪੇਸ਼ੀ ਹੋਊਗੀ ਆਪਾਂ ਦੱਸਾਂਗੇ, ਮੁੜ ਕੇ ਇੱਥੇ ਆ ਕੇ ਬੰਦਾ ਨਕਾਤੀ ਮਾਰੂ, ਫਾਇਦਾ ਨਹੀਂ ਕੋਈ ਹਨਾ।
ਹਾਂ, ਉਹ ਚ ਦੋਨਾਂ ਤਰ੍ਹਾਂ ਦਾ ਹੀ ਟਾਈਮ ਖਰਾਬ ਆ ਬਾਈ, ਆਪਣਾ ਵੀ ਅਗਲੇ ਦਾ ਵੀ ਨਹੀਂ।
ਖਰਾਬ ਆ ਬਾਈ, ਅਗਲਾ ਕੋਈ ਮੈਨੂੰ 500 1000 ਸਾਈ ਪਾ ਦੇਵੇ, ਇੱਥੇ ਆ ਕੇ ਮੁੜ ਕੇ ਕਹੇ ਮੈਨੂੰ ਫੋਨ ਉਹਨੂੰ ਹਟ ਜਾਣਾ, ਇੱਕ ਦਿਨ ਹੀ ਹੁੰਦਾ ਜਿਹੜਾ ਨਾ ਬਾਈ, ਉਹ ਕੰਮ ਆਪਾਂ ਕਰਨ ਦਾ ਫਾਇਦਾ ਨਹੀਂ ਕੋਈ।
ਹਾਂ ਹਾਂ, ਬਾਕੀ ਭੂਰ ਭਾਰ ਹੈ ਨਹੀਂ ਕੋਈ ਵੀ ਹਨਾ ਜਿਵੇਂ।
ਬਾਈ ਜੀ ਜਮਾਂ ਹੀ ਨਹੀਂ, ਬਹੁਤ ਪੋਲੀ ਧਾਰ ਆ। ਚੁਆਈ ਵੱਲੋਂ ਤਾਂ ਕੋਈ ਸਾਈਡ ਸੱਪਾ ਹੈ ਨਹੀਂ ਗਾ, ਨਹੀਂ ਤਾਂ ਮੰਨ ਕੇ ਲੱਖ ਵਾਲੀ ਮੱਝ ਨੂੰ ਵੀ ਆਪਾਂ ਹੱਥ ਮਾਰ ਰਹੇ ਨੇ ਨਾ, ਮਾੜੀ ਮੋਟੀ ਸਾਈਡ ਹੁੰਦੀ ਆ।
ਉਹਦੇ ਸਾਈਡ ਹਾਂ ਰਹਿੰਦੀ ਆ ਹਨਾ।
ਫਿਰ ਚਾਰੂ ਬਹੁਤ ਆ ਜੀ,
ਜਿੰਦਰ ਬਾਈ, ਮੇਰੇ ਹਿਸਾਬ ਨਾਲ ਵੀ ਆਪਣੇ ਕੋਲ ਤਾਂ ਆਈ ਹੋ, ਤੇਰੇ ਕੋਲ ਹੀ 4 ਦਿਨ ਖੜ ਗਈ, ਇਹਨੇ ਰੰਗ ਬਦਲ ਜਾਣਾ ਕਿ ਨਹੀਂ ਜੀ, ਕਹਿਣਾ ਕਿ ਨਹੀਂ।
ਮਿਲ ਜਾਣਾ ਬਾਈ। ਹਾਂ ਚਾਰੂ ਬਹੁਤ ਆ, ਦਾਣਾ ਦੂਣਾ ਹਰੇਕ ਤਰ੍ਹਾਂ ਦਾ ਖਾਂਦੀ ਆ।
ਹਾਂ ਕੋਈ ਬਈ ਅੱਗੇ ਵੀ ਆਪਾਂ ਕਈ ਵਾਰੀ ਦੇਖਿਆ ਪਸ਼ੂ ਜੇ ਕੋਈ ਆਪਣੇ ਕੋਲ ਰੁਕਦਾ ਵੀ ਆ, ਉਹ ਸਗੋਂ ਦੀ ਵੱਧ ਕੇ ਹੀ ਜਾਂਦਾ ਆਪਣੇ ਕੋਲੋਂ ਕਿ ਨਹੀਂ।
ਵੱਧ ਕੇ ਜਾਂਦਾ।
ਪਸ਼ੂ ਦੀ ਜਾਨ ਪੈ ਗਈ ਤਾਂ ਸਗੋਂ ਦੀ ਗਾਂਹ ਵਾਲੇ ਗਾਹਕ ਨੂੰ ਖਰੀਦਣੀ ਵੀ ਸੌਖੀ ਹੋ ਜਾਂਦੀ ਹੈ ਨਾ। ਆਹ ਦੇਖੋ ਤੁਸੀਂ ਹਨਾ।
ਲਓ ਜੀ, ਕਿਲੋ ਤੋਂ ਜ਼ਿਆਦਾ ਹੋਊ ਬਾਈ ਗਾੜ ਵੀ।
ਹਾਂ, ਅਗਾੜ ਆ ਕਿ ਨਹੀਂ।
ਮਨਜਿੰਦਰ ਬਾਈ, ਇਹਦਾ ਜਿਹਦੇ ਹੱਥ 'ਚ ਫੋਨ ਆ ਉਹਨੇ ਛੱਡਣੀ ਨਹੀਂ ਕਿ ਨਹੀਂ?
ਹਾਂਜੀ।
ਉਹਦੀ ਪਹਿਲ ਹੀ ਆ, ਬਾਅਦ 'ਚ ਫੋਨ ਲਾਈ ਜਾਣਗੇ ਬਾਈ ਤੁਸੀਂ ਜਾਣ ਕੇ ਰੇਟ ਘੱਟ ਕਰਕੇ ਪਾਈ ਜਾਂਦੇ ਕਿ ਨਹੀਂ?
ਹਾਂ।
ਕਈ ਬੰਦੇ ਮੈਨੂੰ ਵੀ ਫੋਨ ਲਾ ਲੈਂਦੇ, ਜਿਵੇਂ ਆਪਾਂ ਕਈ ਪਾਈਆਂ ਸੀਗੀਆਂ 65-65 ਹਜ਼ਾਰ ਵਾਲੀਆਂ, ਉਹ ਕਹਿੰਦੇ ਬਾਈ ਯਾਰ ਤੁਸੀਂ ਵੀਡੀਓ ਚਲਾਉਣ ਦੇ ਮਾਰੇ ਰੇਟ ਕਹਿ ਦਿੰਦੇ ਆ ਹਨਾ।
ਚਲਾਉਣ ਆ ਹੁਣ ਤੱਕ ਬਾਈ ਉਹਨਾਂ ਦੇ ਫੋਨ ਆਉਂਦੇ ਰਹਿੰਦੇ ਆ ਟਾਈਮ।
ਪਰ ਉਹ ਹਿੰਮਤ ਆ ਹਨਾ ਬਈ, ਤੁਸੀਂ ਪਹਿਲਾਂ ਉਹਦੀ ਹਿੰਮਤ ਨਾਲ ਖਰੀਦ ਲਓ ਕਿ ਨਹੀਂ?
ਬਾਈ ਅੱਜ ਵਾਲੀ ਵੀਡੀਓ ਤੇ ਮੰਨ ਗਿਆ ਲੈ ਜੇ ਪਤਾ ਨੀ ਕਿੰਨਾ ਸਾਲ ਤੇ 2 ਸਾਲ ਫੋਨ ਆਉਂਦੇ ਰਹਿੰਦੇ ਆ, ਕਿਉਂਕਿ ਬੰਦਾ ਭਾਅ ਵੇਖ ਕੇ, ਮੱਝ ਵੇਖ ਕੇ ਗਾਂ ਦੀ ਗਾਂ ਵੀਡੀਓ ਸ਼ੇਅਰ ਕਰਨ ਦਾ ਫੋਨ ਆਉਣ ਲੱਗ ਜਾਂਦਾ।
ਆਈ ਜਾਣੇ ਆ ਬਈ। ਹਾਂ ਬਿਲਕੁਲ। ਹਾਂ
ਹੁਣ ਤੋਕੜਾਂ ਮੱਝਾਂ 65-70 ਦੀਆਂ ਵਿਕੀ ਜਾਂਦੀਆਂ ਬਾਈ ਬਿਨਾਂ ਬੱਚੇ ਤੋਂ, ਟੀਕੇ ਵਾਲੀਆਂ, ਇਹ ਤਾਂ ਫਿਰ ਤਾਜ਼ੀ ਹੈ।
ਹਾਂ ਬਿਲਕੁਲ ਹਨਾ।
ਕੁਛ ਨਹੀਂ ਕਰਨਾ, ਜਾਂਦਿਆਂ ਨੇ ਦਾਣਾ ਪਾਉਣਾ, ਚੋ ਲੈਣੀ ਬਸ।
ਹਾਂ ਬਾਈ, ਮੱਝ ਦਾ 9 ਕਿਲੋ ਦੁੱਧ ਵੀ ਬਹੁਤ ਹੋ ਜਾਂਦਾ ਕਹਿਣ ਦਾ ਕਿ ਨਹੀਂ?
ਵਾਧੂ ਆਈ 9 ਕਿਲੋ ਦੁੱਧ। ਹਾਂ, ਇਹਨੂੰ ਲੇਟੀ ਲੂਟੀ ਪੈ ਜਾਵੇ, ਨਾਲੇ ਹੋਰ ਭਰ ਜੂਗੀ ਉੱਤੋਂ ਤੇ ਨਾਲੇ ਦੁੱਧ ਵੱਧ ਜੂਗੀ।
ਹਾਂ ਆ ਹੁਣ ਮੌਸਮ ਬਾਈ ਸਹੀ ਆ ਹੁਣ ਹਨਾ, ਵੀ ਕੋਈ ਉਹ ਨਹੀਂ ਗਾ ਵੀ ਜਿੰਨੀ ਸੇਵਾ ਕਰ ਲਾਂਗੇ ਤੱਕ।
ਹਾਂਜੀ, ਫਿਰ ਇਹ ਨਹੀਂ ਬਾਈ ਮੋਕ ਮਾਰਦੀ ਆ, ਕੋਈ ਬੰਦਾ ਆ ਜਾਵੇ ਘਰੇ ਲਾਹ ਕੇ ਵੀ ਤੇ ਐਟ ਵਰਗਾ ਗੋਹਾ ਕਰੂ ਪੱਕਾ।
ਹਾਂ ਹਾਂ, ਉਹਦੇ 'ਚ ਵੀ ਇਹ ਹੁੰਦਾ ਵੀ ਕਈ ਵਾਰੀ ਅਗਲਾ ਕਹਿੰਦਾ ਦਾਣਾ ਦੁੱਪਾ ਵੱਧ ਪਾ ਕੇ ਉਹ ਕਰ ਲਈ ਕਿ ਨਹੀਂ।
ਹਾਂ, ਐਟ ਵਰਗਾ ਗੋਹਾ ਹੋਊ ਪੱਕਾ।
ਲਓ ਵੀ ਮਿੱਤਰੋ, ਜਿਹੜੇ ਬੰਦੇ ਕਹਿੰਦੇ ਨੇ ਨਾ ਵੀ ਘੱਟ ਪੈਸੇ ਲਾਉਣੇ ਆ ਤੇ ਝੋਟੀ ਲੈਣੀ ਆ, ਤੇ ਮੈਂ ਕਹਿੰਦਾ ਵੀ ਅੱਖਾਂ ਮੀਚ ਕੇ ਪਹੁੰਚ ਜਾਓ ਬਾਈ ਕੋਲੇ। ਬਾਕੀ ਦੁੱਧ ਦੁੱਧ ਹੁੰਦਾ ਸੇਵਾ ਦਾ, ਤੇ ਜਿੰਨਾ ਬਾਈ ਕਹਿੰਦਾ ਓਨਾ ਤੁਸੀਂ ਚੋ ਕੇ ਲਿਆ ਸਕਦੇ ਹੋ। ਮਨਜਿੰਦਰ ਬਾਈ, ਕਿੰਨਾ ਦੁੱਧ ਚਵਾਵਾਂਗੇ ਤੇ ਕੀ ਰੇਟ 'ਚ ਦੇਵਾਂਗੇ ਬਾਈ ਇਹ?
ਬਾਈ ਜੀ ਆਪਣੇ ਘਰੇ 9 ਕਿਲੋ ਚਵਾਵਾਂਗੇ, ਅਗਲੇ ਦੇ ਘਰੇ 8 ਕਿਲੋ ਦੀ ਗਾਰੰਟੀ ਆ।
ਠੀਕ ਆ ਬਾਈ, 8 ਕਿਲੋ ਦੁੱਧ ਬਾਈ ਤੇ ਤਾਜੀ ਸੂਈ ਵੀ, ਤੇ ਕੀ ਰੇਟ 'ਚ ਦੇਣੀ ਆਪਾਂ?
ਹਾਂ, ਤਾਜੀ ਸੂਈ। 66000 ਰੁਪਏ ਜੇ 100 ਕਿਲੋਮੀਟਰ ਆਰਡਰ ਕਰ ਪਹੁੰਚ ਕਰ ਦੇਣੀ ਮੇਰਾ ਬਾਈ, ਕਸਾਈ ਵਾਲਾ ਫੋਨ ਨਾ ਲਾਵੇ, ਟਾਈਮ ਪਾਸ ਵਾਲਾ।
ਵਾਹ ਜੀ।
ਹਾਂ, ਮਾਨ ਤਾਂ ਕਈ ਵਾਰੀ ਮਾੜਾ ਮੋਟਾ ਹੋ ਜਾਂਦਾ ਜਿੱਦਾਂ ਵਾਟ ਨੇੜੇ ਦੂਰ ਦਾ।
ਹਾਂ ਬਿਲਕੁਲ।
ਹਾਂ, ਤੇ ਐ ਨਹੀਂ ਬੰਦਾ ਕਹੇ ਕੋਈ ਰੈ ਕਰਦੇ ਆ ਥੋੜਾ ਜਿਹਾ ਬਾਈ ਬਣ ਕੇ।
ਹਾਂ ਰੈ ਵਾਲਾ ਇਹ ਤਾਂ ਮੈਂ ਤੈਨੂੰ ਕਹਿੰਦਾ ਵੀ ਜਿਹੜੇ ਬੰਦੇ ਨੇ ਫੋਨ ਚੱਕ ਲਿਆ, ਜਿਹਨੇ ਲਾ ਲਿਆ, ਇਹਦਾ ਵਿਕੀ ਲੈ ਬਾਈ ਕਿ ਨਹੀਂ?
ਹਾਂ, ਜੇ ਕੋਈ ਝੋਟੀ 'ਚ ਕਮੀ ਪੇਸ਼ੀ ਹੋਊਗੀ ਤੇ ਅਗਲੇ ਸੂਏ ਤੇ ਵੀ ਆਪਾਂ ਲਾਂਭਾ ਲਾਵਾਂਗੇ, ਚਵਾ ਪਸਮਾਲ ਨੂੰ ਜਾਂ ਹੋਰ ਕਿਸੇ ਵੱਲੋਂ।
ਹਾਂ ਹੂੰ ਹਾਂ ਹੂੰ
ਬਸ ਕੱਲਾ ਕੱਦ ਨਿੱਕੇ ਤੋਂ ਨਾ ਲਾਂਭਾ ਦੇਵੇ, ਕੱਦ ਜ਼ਰੂਰ ਛੋਟਾ ਪਾਉ, ਪਹਿਲੇ ਦੱਸਤਾ।
ਹਾਂ, ਉਹ ਇਹ ਜਿਹਾ ਬਾਈ ਇਹਦਾ 25-30 ਹਜ਼ਾਰ ਰੇਟ ਘਟ ਗਿਆ ਕਿ ਨਹੀਂ?
ਹਾਂ, ਨਾਲੇ ਮੱਝ ਦੀ ਮੱਝ ਘਰੇ ਜਾ ਵੜਨੀ, ਸੱਜਰ ਦੀ ਸੱਜਰ ਜਾ ਵੜਨੀ ਆ, ਪੈਸੇ ਥੋੜੇ ਦੇ ਥੋੜੇ।
ਹਾਂ ਹੂੰ
ਜਿਹਨੇ ਭਲਾ ਪਹਿਲੀ ਵਾਰੀ ਵੀ ਰੱਖਣੀ ਆ, ਸਿਆਲੇ ਸਿਆਲ ਦੁੱਧ ਪੀਣਾ, ਉਹਨੂੰ ਵੀ ਫਾਇਦਾ ਦੇਵੇ, ਜਾਂ ਤੋਕੜ ਗੱਭਣ ਵੀ ਇੰਨੇ ਦੀ ਵਿਕ ਜਾਣੀ ਆ।
ਹੂੰ ਬਿਲਕੁਲ ਬਾਈ। ਹਾਂ
ਇਹ ਜਿਹੜੇ ਰੇਟ ਤੇ ਆਪਾਂ ਅੱਜ ਪਸ਼ੂ ਦਿੰਨੇ ਨਾ, ਅੱਜ ਤੋਂ 3 ਮਹੀਨਿਆਂ ਨੂੰ ਆਪਾਂ ਇੰਨੇ ਇੰਨੇ ਦੇ ਪਸ਼ੂ ਲਵਾਂਗੇ ਵਾਪਸ, ਕਿਉਂਕਿ ਗਾਹ ਰੁੱਤ ਬਹੁਤ ਚੰਗੀ ਆਉਂਦੀ ਬਈ, ਤੇਜ਼ੀ ਆਉਂਦੀ ਲੋਹੜੀਓਂ ਬਾਅਦ।
ਠੀਕ, ਬਿਲਕੁਲ ਬਾਈ। ਹਾਂ ਬਾਕੀ ਉਹ ਬਈ ਮਨਜਿੰਦਰ ਬਾਈ, ਮੈਂ ਹਜੇ ਕਿਹਾ ਵੀ ਦਾਣਾ ਦੂਣਾ ਪਾ ਲਓ ਹਨਾ, ਇਹਨੂੰ ਕੋਈ ਚੱਕਰ ਹੀ ਨਹੀਂ ਤਾਂ ਖੜ ਗਈ ਹਨਾ ਤਬਾਈ ਚਵਾਈ ਵੇਲੇ ਹਨਾ।
ਨਾ ਨਾ, ਵਿਹੜੇ ਦੇ ਵਿਚਾਲੇ ਵੀ ਚੋਲੀ ਦੀ ਬਾਈ, ਇਹਨੂੰ ਕੋਈ ਪਰਵਾਹ ਨਹੀਂ ਵਿਚਾਰੀ ਨੂੰ।
ਹਾਂ, ਇੰਨੇ ਦੀ ਤਾਂ ਮਨਜਿੰਦਰ ਬਾਈ ਗਾਂ ਨਹੀਂ ਆਉਂਦੀ ਜੇ ਆਪਾਂ ਕਹਿ ਦਈਏ ਕਿ ਨਹੀਂ ਹਨਾ।
ਨਹੀਂ ਆਉਂਦੀ ਬਾਈ।
ਉਹ ਬਾਈ ਮਨਜਿੰਦਰ ਆਪਣੀ ਚਵਾਈ ਹੁੰਦੀ ਹੋਊਗੀ 6 6:30 ਹੁੰਦੀ ਹੈ ਬਾਈ।
ਸਵੇਰੇ 7 ਵਜੇ ਚੋਨੇ ਨੇ ਆ, 6:45 ਜੀ, 7, ਤੇ ਸ਼ਾਮ ਨੂੰ ਬਾਈ ਇੱਥੇ ਜਦੋਂ ਟਾਈਮ ਲੱਗ ਜੇ 6 ਵਜੇ।
ਠੀਕ ਹੈ ਬਾਈ। ਜਾਣੀ ਕਿ ਹੁਣ ਆਪਣੀ ਅੱਧਾ ਪੌਣਾ ਘੰਟਾ ਲੇਟ ਹੋਊਗੀ ਹਨਾ, ਥੋੜਾ ਬਹੁਤਾ ਫਰਕ ਹੋਊਗਾ, ਉਹ ਆਪਦਾ ਟਾਈਮਰ ਲਾ ਲਓ ਬੰਦਾ ਕਿ ਨਹੀਂ।
ਹਾਂ ਹੋਊਗਾ।
ਤੇ ਬੱਚੇ ਨੂੰ ਬਾਈ ਨੇ ਛੱਡਤਾ ਫੇਰ।
ਇਹ ਨਹੀਂ ਬੱਚਾ ਨਹੀਂ ਲੈਂਦੀ, ਛੜਾ ਮਾਰਦੀ ਆ, ਉਹ ਕੰਮ ਨਾ ਹੋਊਗਾ ਜੀ।
ਹਾਂ, ਤੇ ਮਨਜਿੰਦਰ ਆਪਾਂ ਉਹਦੀ ਵੀ ਮਰਾ ਦਈਏ ਬਾਈ, ਉਹ ਪਰਲੀ ਦੀ ਆਪਣੀ ਹਨਾ।
ਹਾਂ ਉਹਦੀਆਂ ਮਰਾ ਦਿੰਦਾ ਬਾਈ।
ਮਨਜਿੰਦਰ ਬਾਈ ਜਿਹੜੀ ਰਾਜੂ ਚਵਾਈ ਕਰੀ ਜਾਂਦਾ, ਇਹਦੀ ਆਪਾਂ ਕਿੰਨਾ ਦੁੱਧ ਤੇ ਕਈ ਰੇਟ ਚ ਦੇਵਾਂਗੇ?
ਬਾਈ ਜੀ ਦੁੱਧ 14 ਕਿਲੋ ਕੋਈ ਵੀ ਮੇਰਾ ਭੈਣ ਭਰਾ ਚੋ ਕੇ ਲੈ ਜੇ।
ਠੀਕ ਹੈ ਬਾਈ,
ਚਵਾ ਪਸਮਾ ਥਣ ਭਾਂਡੇ ਵੱਲੋਂ ਇੱਕ ਨੰਬਰ ਹੈ ਜੀ। 30,000 ਰੁਪਏ ਚ 100 ਕਿਲੋਮੀਟਰ ਵਾਟ ਤੱਕ ਪਹੁੰਚ ਕਰ ਦੇਣੀ ਹੈ।
ਬਸ ਠੀਕ ਹੈ ਇਹ ਬਾਈ ਨੇ ਦੱਸਤਾ ਵੀ ਢੂਈ ਬਾਰੇ ਹਨਾ, ਉਹ ਬਾਈ ਨੇ ਦੋ ਵਾਰੀ ਬੋਲਤਾ ਵੀ ਕੋਈ ਸੱਜਣ ਜੇ ਇਹੀ ਇਹਦੇ ਚ ਵਿੰਗ ਨਾ ਆਉਂਦਾ ਤੇ ਫਿਰ ਇੰਨੇ ਦੀ ਨਹੀਂ ਮਿਲਣੀ ਸੀ ਕਿ ਨਹੀਂ ਬਾਈ।
ਠੀਕ ਆ, ਥੋੜੀ ਢੂਈ ਹਾਂ ਢੂਈ ਚੱਕਦੀ ਆ। ਹਾਂ ਇੰਨੇ ਦੀ
ਤੇ ਆਪਾਂ ਇਹਦੀਆਂ ਵੀ ਮਰਾ ਕੇ ਦਿਖਾਉਂਦੇ ਧਾਰਾਂ ਆਪਾਂ ਤੁਹਾਨੂੰ।
ਉਹ ਤੇਰੀ
ਨਿਆਣੇ ਬਾਈ ਕਈ ਵਾਰੀ ਇਹ ਹੁੰਦਾ ਜਿਵੇਂ ਭੈਣਾਂ ਨੇ ਚੋਣੀ ਹੁੰਦੀ ਹੈ ਨਾ, ਅਗਲਾ ਕਹਿੰਦਾ ਖਣੀ ਨਿਆਣਾ ਲੈਂਦੀ ਨਹੀਂ ਕਿ ਨਹੀਂ, ਪਾ ਲਵੇ ਹਨਾ ਕਈ ਵਾਰੀ।
ਬਾਈ ਨਿਆਣਾ ਤਾਂ ਜ਼ਰੂਰੀ ਹੈ ਕੋਕੇ ਨੂੰ। ਉਹਨਾਂ ਦੀਆਂ ਬੁੜੀਆਂ ਚੋਂਦੀਆਂ ਸੀਗੀਆਂ, ਸਾਡੇ ਸਮਾਂ ਬੰਦੇ ਦੀ ਆਵਾਜ਼ ਤਾਂ ਥੋੜਾ ਜਿਹਾ ਕਰਦੀ ਆ ਜੀ।
ਠੀਕ ਆ ਨਾ ਬਾਈ। ਹਾਂ
ਤੇ ਦੁੱਧ ਪੀਣ ਚ ਬਹੁਤ ਸਵਾਦ ਆ ਬਾਈ।
ਠੀਕ ਆ ਬਾਈ ਹਨਾ। ਬਾਕੀ ਮਨਜਿੰਦਰ ਜੀ ਜਿਵੇਂ ਤੋਕੜਾਂ ਜਿਵੇਂ ਦੋਨੇ ਗਾਈਆਂ ਬਾਈ ਹਨਾ, ਥੋੜਾ ਥੋੜਾ ਮਿਨੀਮਮ ਮੈਚਰ ਦਿੱਤਾ ਜਾਵੇ, ਜਾਨ ਚ ਦੋਨੇ ਗਾਈਆਂ ਹੀ ਗੱਭਣ ਹੋ ਜਾਣਗੀਆਂ ਕਿ ਨਹੀਂ।
ਹਾਂ ਬਾਈ ਜੀ ਮੈਂ ਇਹ ਗੱਲ ਨਹੀਂ ਮੰਨਦਾ ਜਿਹੜਾ ਕਹਿੰਦਾ ਬੰਦਾ ਕਹਿੰਦਾ ਗਾਵਾਂ ਰਹਿੰਦੀਆਂ ਨਹੀਂ। ਆ ਦੋ ਖੜੀਆਂ ਆਪਣੇ ਕੋਲੇ ਤੇ ਦੋਨੇ ਗੱਭਣਾਂ ਕੀਤੀਆਂ, ਪਿਓਰ ਖਾਲੀ ਲਿਆਂਦੀਆਂ ਬਾਈ।
ਆਵੇ ਰਹਿ ਹਨਾ।
ਹੈ ਪਾਊਡਰ ਪਾਇਆ ਹੋਵੇ, ਸਾਂਭਣ ਵਾਲਾ ਹੋਵੇ ਬੰਦਾ, ਕੋਈ ਗੰਦੀ ਫੀਡ ਨਾ ਪਾਵੇ।
ਹਾਂ, ਸਾਂਭਣ ਵਾਲਾ ਹੋਵੇ ਬੰਦਾ ਹਨਾ। ਹਾਂ ਹਾਂ, ਮਿਨੀਅਨ ਵਕਚਰ ਪਾਇਆ ਜਾਵੇ ਯਾਰ ਪਸ਼ੂ ਫੀਡ।
ਤੇ ਦੋਨੇ ਚੈੱਕ ਪਾਸ ਚ ਆਉਂਦੀਆਂ, ਦੋਨੇ ਆਉਂਦੀਆਂ।
ਹੂੰ
ਤੇ ਜਦੋਂ ਚੈੱਕ ਪਾਸ ਹੋ ਗਈਆਂ ਆਪਾਂ ਤਿਆਰ ਹੀ ਕਰਨੀਆਂ ਨਹੀਂ, ਵੇਚਣੀਆਂ ਨਹੀਂ, ਤਿਆਰ ਹੀ ਕਰਾਂਗੇ।
ਹੂੰ ਬਿਲਕੁਲ ਹਨਾ।
ਤੇ ਜੇ ਆਪਾਂ ਕਹੀਏ ਜ਼ਿਆਦੇ 5-7 ਹੋਰ ਇੰਨੀਆਂ ਸੰਭਾਲਣ ਨੂੰ ਆਪ ਫਿਰ ਵੇਚਣੀਆਂ ਨਹੀਂ ਸਕਦੇ ਆਪਾਂ, ਹਨਾ, ਕਿੰਨੀ ਕੁ ਸਾਂਭੀ ਜਾਈਏ।
ਹਾਂ, ਨਹੀਂ ਤੇਰਾ ਥਣ ਵਾਲਾ ਸੋਹਣਾ ਲੱਗਿਆ ਇਹਨੂੰ ਗਾਂ ਨੂੰ ਹਨਾ, ਮੈਂ ਆ ਕੇ ਵੀ ਕਿਹਾ ਕਿ ਨਹੀਂ ਇਹ।
ਥਣ ਬਹੁਤ ਚੰਗਾ ਬਾਈ। ਹਾਂ ਚਵਾਈ ਵੀ ਬਹੁਤ ਚੰਗੀ ਬਾਈ।
ਮੁੱਠੀ ਵਾਲਾ ਥਣ ਜਿਹੜਾ ਆਪਾਂ ਕਹਿੰਦੇ ਆ ਕਿ ਨਹੀਂ?
ਨਾ ਏ ਕਮਲੀ ਆ।
ਹਟ ਜਾ ਬੇਟਾ।
ਕੀ ਗੱਲ ਪੁੱਤ?
ਜਿਹੜੇ ਬੰਦੇ ਮਨਜਿੰਦਰ ਇਹ ਰੱਖਦੇ ਉਹਨਾਂ ਨੂੰ ਪਤਾ ਇਹਨਾਂ ਬਾਰੇ ਕਿ ਨਹੀਂ?
ਬਾਈ ਜੀ, ਦੁੱਧ ਪੀਣ 'ਚ ਬਹੁਤ ਜ਼ਿਆਦਾ ਸਵਾਦ ਆ। ਮੱਝ ਤੇ ਪੈਸੇ ਲਾਉਣ ਦੀ ਲੋੜ ਨਹੀਂਗੀ, ਮੱਝ ਦੇ ਬਰਾਬਰ ਜਾਊਗੀ। ਨਾਲੇ ਕੋਈ ਹਾੜ ਸਿਆਲੇ ਨਹੀਂ, ਗਰਮੀ ਮਨਾ ਜੂਗੀ।
ਹੁਣ ਜਾਣ ਦੇਖੋ ਬਾਕੀ ਦੀ ਹਨਾ, ਐਨ ਜਿਵੇਂ ਆਪਾਂ ਕਹਿ ਦਿੰਦੇ ਨੇ।
ਕਿਵੇਂ?
ਮੈਂ ਕਿਹਾ ਚੋਣ ਜਾਣ ਦੇਖੋ ਐਨ ਪੂਰਾ ਸਿਰਾ ਕਿ ਨਹੀਂ?
ਇੱਕ ਨੰਬਰ ਜੀ, ਇੱਕ ਨੰਬਰ ਚਵਾਈ।
ਬਾਕੀ ਮਨਜਿੰਦਰ ਊਂ ਨਵਾਂ ਜਿਹਾ ਹਾਣਾ, ਕੋਈ ਬਾਹਲੀ ਉਹ ਨਹੀਂ, ਬੁੱਢੀ ਠੇਰੀ ਨਹੀਂ ਕਿ ਨਹੀਂ?
ਹਾਂ ਬਾਈ, ਦੂਜਾ ਤੀਜਾ ਸੂਆ ਹੈਗੀ ਆ।
ਹਾਂ, ਚਲੋ ਆਪਾਂ ਨੂੰ ਵੀ ਪਤਾ ਲੱਗ ਜਾਂਦਾ ਜਾਨਵਰ ਹਨਾ, ਹੱਡ ਕੱਢਿਆ ਹੁੰਦਾ ਜਾਂ ਉਹ ਕਰਿਆ ਹੁੰਦਾ, ਜਮਾਂ ਸਟਰੇਟ ਪਈ ਹੈ ਜੇ ਆਪਾਂ ਕਹਿ ਦਈਏ ਕਿ ਨਹੀਂ?
ਬਾਈ ਇਹ ਇਦੋਂ ਦੁੱਧ ਘਟਣ ਦੀ ਗਾਰੰਟੀ ਆ ਆਪਣੀ।
ਹਾਂ
ਹਾਂ, ਜੇ ਕੋਈ ਬੰਦਾ ਦਾਣਾ ਨਾ ਪਾਉਣਾ ਹੋਵੇ ਤਾਂ, ਤੇ ਵਧਣ ਦੀ ਵੀ ਆਪਣੀ ਗਾਰੰਟੀ ਆ, ਵਧੂਗੀ।
ਹਾਂ ਹਾਂ, ਸੇਵਾ ਕਰ ਲੇ ਬੰਦਾ ਹਨਾ।
ਸੇਵਾ ਕਰੇ, ਘਟਦੀ ਵੀ ਆਪਣੀ ਗਾਰੰਟੀ, ਜੇ ਘਟ ਗਈ ਤਾਂ ਆਪਾਂ ਬੈਠੇ।
ਕਿਉਂਕਿ ਹੁਣ 5-6 ਦਿਨ ਹੋ ਗਏ ਕਣਕ ਬੀਜਦੇ ਸੀ ਮੇਰੇ ਕੋਲ ਆਈ ਨੂੰ ਤੇ ਸੇਵਾ ਜਮਾਂ ਹੀ ਘੱਟ ਹੋਈ ਆ, ਪਰ ਫਿਰ ਵੀ ਦੁੱਧ ਨੂੰ ਇਹਨੂੰ ਫਰਕ ਨਹੀਂ ਪਾਇਆ ਕੋਈ।
ਮਨਜਿੰਦਰ, ਇਹਦੇ ਥੱਲੋਂ ਬਾਈ ਕਿੰਨਾ ਦੁੱਧ ਚਵਾਵਾਂਗੇ ਇਹਦੇ ਥੱਲੋਂ?
10 ਕਿਲੋ ਦੁੱਧ ਪੂਰਾ ਜੀ।
10 ਕਿਲੋ ਦੁੱਧ ਕੰਡੇ ਵਾਲਾ ਹਨਾ, 10 ਕਿਲੋ ਦੁੱਧ।
ਕੰਡੇ ਵਾਲਾ। ਹਾਂਜੀ।
ਤੇ ਕੀ ਭਾਅ 'ਚ ਦੇਣੀ ਆਪਾਂ
ਇਹ? 33,000 ਰੁਪਏ ਚ 100 ਕਿਲੋਮੀਟਰ ਵਾਟ ਤੱਕ ਪਹੁੰਚ ਕਰ ਦੇਣੀ ਹੈ ਜੀ।
ਲਓ ਮਿੱਤਰੋ, ਮੈਂ ਕਹਿੰਦਾ ਵੀ ਤੁਸੀਂ ਜਿਹੜੇ ਸੱਜਣ ਕਹਿੰਦੇ ਮੱਝ ਲੈਣੀ ਆ, ਉਹ ਇਹਨੂੰ ਇਹਦੇ ਤੇ ਟਰਾਈ ਕਰ ਲਓ ਹਨਾ।
ਬਾਈ ਭੁੱਲ ਜਾਓਗੇ ਇੱਕ ਵਾਰੀ ਦੁੱਧ ਇੱਥੇ ਆ ਕੇ ਦੁੱਧ ਦਾ ਗਲਾਸ ਪੀ ਕੇ ਵੇਖ ਲਿਓ, ਮੱਝ ਵੀ ਭੁੱਲ ਜਾਓਗੇ ਸਵਾਦ।
ਹਾਂ, ਬਿਲਕੁਲ ਨਾ ਬਈ।
ਇੰਨਾ ਸਵਾਦ ਆ ਦੁੱਧ। ਜਿਵੇਂ ਪਿਓਰ ਦੇਸੀ ਗਾਂ ਦੇ ਦੁੱਧ ਦੀ ਸਮੈਲ ਆਉਂਦੀ ਨਾ, ਉਵੇਂ ਸਮੈਲ ਜਿਵੇਂ ਦੁੱਧ ਆਉਂਦਾ ਇਹਦਾ। ਅਸੀਂ ਹੁਣ ਮੱਝ ਦਾ ਦੁੱਧ ਨਹੀਂ ਰੱਖਦੇ ਘਰੇ, ਇਹਦਾ ਦੁੱਧ ਰੱਖਦੇ ਆ।
ਬਿਲਕੁਲ ਨਾ ਬਈ।
ਰਾਜੂ ਓਏ, ਓ ਰਾਜੂ।
ਮੈਂ ਲਿਆਵਾਂ ਦੂਜੀ ਬਾਲਟੀ ਜਾ ਕੇ ਬਈ? ਉਹ ਉਧਰ ਰੱਖਿਆ ਹੈ।
ਉਧਰ ਪਈ ਆ। ਇਹ ਫੜ ਲੈਂਦਾ ਬਾਹਲਾ ਵਧੀਆ ਮਾੜਾ ਜਿਹਾ।
ਮਾਤਾ ਫੜਾਇਓ ਕੈਨੀ ਉਹ।
ਬੀਬੀ ਆਈ ਮਾੜਾ ਜਿਹਾ।
ਇੱਧਰ ਰੱਖ ਗਿਆ ਰਾਜੂ।
ਇੱਧਰ ਪਈ ਅੰਦਰ। ਹੁਣ ਤਾਂ ਧਾਰਾਂ ਹੀ ਹੈ ਤਾਂ।
ਕਿੰਨਾ ਦਾ ਸੀ ਮਨਜਿੰਦਰ ਇਹ ਥੱਲੇ ਦੁੱਧ ਆਪਾਂ?
ਬਾਈ ਜੀ 10 ਕਿਲੋ ਪੂਰਾ ਕੰਡੇ ਤੇ ਜੋਖਣ ਵਾਲਾ ਦੁੱਧ ਆ ਜੀ।
ਮੁੱਲ ਇਹਦਾ 33,000 ਚ 100 ਕਿਲੋਮੀਟਰ ਪਹੁੰਚ ਹਨਾ।
33 ਆ, 100 ਕਿਲੋਮੀਟਰ ਵਾਟ ਤੱਕ ਪਹੁੰਚ।
ਹਾਂ,
ਇਹ ਚ ਪੈਣਾ ਨਹੀਂ, ਬਾਲਟੀ ਦੂਜੀ ਲਿਆ ਦਿੰਦੀ।
ਕੋਈ ਬਾ ਉੱਤੇ ਮਾਰਦੀ ਧਾਰਾ ਬਾਈ ਜਿਹੜੀਆਂ ਹੈਗੀਆਂ ਕਰਾ ਵਿਹਲੀ ਹੋ ਜੂਗੀ ਸਮਝ ਲਓ।
ਲੈ ਜਾ ਮੈਂ ਕਹਿੰਦੀ।
ਇਹ ਮਨਜਿੰਦਰ ਜਿੰਨਾ ਕਾ ਵੱਧ ਦਿੱਤਾ ਇਹਦਾ ਮਤਲਬ ਆਪਣਾ ਘੰਟਾ ਡੇਢ ਘੰਟਾ ਚਵਾਈ ਤੋਂ ਲੇਟ ਹੋ ਗਈ ਹਨਾ।
ਚਵਾਈ ਬਾਈ ਕੱਲ ਸ਼ਾਮ ਨੂੰ ਥੋੜੇ ਜਿਹਾ ਕੰਮ ਕਰਦੇ ਕਰਕੇ 5 ਵਜੇ ਦੀਆਂ ਚੋਈਆਂ ਵੀਆਂ।
ਉਹ ਕੋਈ ਬੰਦਾ ਕਈ ਵਾਰੀ ਬਾਅਦ ਆ ਕੇ ਹੱਥ ਨਚਾਉਂਦਾ ਹਨਾ।
ਤੇ ਹੁਣ ਮੰਨ ਕੇ 7:30 8 ਵੱਜ ਗਏ, 8:15 ਹੋ ਗਏ।
ਹਾਂ ਰਾਜੂ ਚੋਈ ਬਈ ਆ ਤੂੰ। ਮਨਜਿੰਦਰ ਬਾਈ ਜਾਂਦੇ ਜਾਂਦੇ ਫਾਰਮ ਦੀ ਲੋਕੇਸ਼ਨ ਬੋਲਦੇ ਹੋ ਹਨਾ।
ਬਾਈ ਜੀ ਪਿੰਡ ਚੋਟੀਆਂ ਕਲਾਂ।
ਹਾਂ
ਬਾਈ ਉਹ ਬਾਲਟੀ ਲੈ ਕੇ ਇਹਨੂੰ ਖਾਲੀ ਕਰ ਦੇ। ਮੈਂ ਬੋਲਦਾ ਇੱਕ ਮਿੰਟ ਖੜਾ ਦੇ। ਪਿੰਡ ਚੋਟੀਆਂ ਕਲਾਂ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਸਾਨੂੰ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ ਜੀ।
ਠੀਕ ਹੈ ਜੀ, ਠੀਕ ਹੈ ਬਾਈ। ਤੇ ਮੋਬਾਈਲ ਨੰਬਰ ਮਨਜਿੰਦਰ ਬਾਈ?
ਹਾਂਜੀ। 98143 40403, 9814340403।
ਤੇ ਬਾਈ ਮਨਜਿੰਦਰ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਮਨਜਿੰਦਰ ਬਾਈ ਦੁੱਧ ਬਾਰੇ ਆਪਾਂ ਦੱਸਤਾ ਨਾ ਵੀ ਕੋਈ ਸੱਜਣ ਆਪਣੇ ਕੋਲ ਤਸੱਲੀ ਕਰਕੇ ਲਿਆ ਸਕਦਾ ਹਨਾ ਬਾਈ।
ਬਾਈ ਜੀ 4 ਟਾਈਮ ਚੋ ਲਿਆ, 2 ਟਾਈਮ ਵੀਡੀਓ ਕਾਲ ਤੇ ਚੋ ਲਵੇ, ਤੀਜੇ ਚੌਥੇ ਟਾਈਮ ਆ ਕੇ ਚੋ ਲਵੇ।
ਬਿਲਕੁਲ ਹਨਾ ਬਾਈ। ਤੇ ਬਾਕੀ ਜਿਹੜਾ ਜੀ ਝੋਟੀ ਚ ਬਾਈ ਨੇ ਵੀ ਇਹਦੇ ਚ ਜਿੰਨਾ ਕਹਿੰਦਾ ਸੀ ਵੀ ਕੱਦ ਛੋਟਾ ਏ, ਜਿਹੜੀ ਦੂਸਰੀ ਗਾਂ ਏ ਉਹਦੇ ਚ ਥੋੜਾ ਕੁੱਬ ਪੈਂਦਾ ਹਨਾ, ਉਹ ਚੀਜ਼ ਤੋਂ ਨਕਾਤੀ ਨਾ ਮਾਰੋ ਦੁੱਧ ਤੁਸੀਂ ਉਹਦੀ।
ਹੋਰ ਦੱਸੋ। ਹਾਂ ਕੱਬ ਪੈਂਦਾ ਇਹਦੇ 'ਚ ਇੱਕ ਪੈਸੇ ਦੀ ਕਮੀ ਸਾਨੂੰ।
ਹਾਂ ਵੀ ਇਹ ਤੁਸੀਂ ਹੁਣ ਵੀ ਬੰਦਾ ਵੀ ਬਦਲਤਾ ਏ ਤੇ ਵੀ ਕੋਈ ਚੱਕਰ ਨਹੀਂ ਹਨਾ, ਵੀ ਚਵਾਈ ਕਰੀ ਚਲੋ।
ਹਾਂ ਆ ਨਹੀਂ, ਉਹ ਨਹੀਂ ਕੋਈ ਚੱਕਰ ਬਾਈ।
ਬਾਕੀ ਤਾਂ ਬਾਈ ਨੇ ਵੀ ਇਹ ਗੱਲ, ਬਾਕੀ ਮੁੱਲ ਵੀ ਮਨਜਿੰਦਰ ਦਾ ਕੁਛ ਵੀ ਨਹੀਂ ਜੇ ਆਪਾਂ ਕਹਿ ਦਈਏ ਕਿ ਨਹੀਂ ਵੀ ਜੇ ਆਪਾਂ ਫੰਡਰ ਮੱਝ ਵੀ 50-60 ਹਜ਼ਾਰ ਦੀ ਮਿਲਦੀ ਹੈ, ਤਾਂ ਫੇਰ ਵੀ 8-10 ਕਿਲੋ ਦੁੱਧ ਬਾਲਟੀ ਚ ਪਾਉਣਾ ਕਿ ਨਹੀਂ?
ਬਾਈ ਜਮਾਂ ਜਾਇਜ਼ ਮੁੱਲ ਕੀਤੇ ਜੀ। ਬਾਈ ਜੀ, ਦੁੱਧ ਦੀ ਕੁਆਲਿਟੀ ਬਹੁਤ ਜ਼ਿਆਦਾ ਆ, ਫਿਰ ਹਾੜ ਸਿਆਲ ਚੱਲਦੀ ਆ।
ਹਾਂ।
ਵੀ ਜਿਹੜੀ ਮਰਜ਼ੀ ਰੁੱਤ ਚ ਇਹਨੂੰ ਗਰਮੀ ਚ ਭਲਾ ਧੁੱਪੇ ਬੰਨੀ ਰੱਖੋ।
ਬਿਲਕੁਲ ਹਨਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੋਰ ਕੋਈ ਵੀ ਤਸੱਲੀ ਪਰਖ ਕਰਨੀ ਹੈ, ਬਾਈ ਮਨਜਿੰਦਰ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਲਾ ਲਿਓ ਬਾਈ ਨੂੰ ਫੋਨ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।